ਦੋਸਤੋ, ਸਤਿ ਸ੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਹੈ ਜੀ? Majha ਗੋਟ Farm ਦੇ YouTube channel ਤੇ ਆਪ ਜੀ ਦਾ ਸਵਾਗਤ ਹੈ। ਤੇ ਦੋਸਤੋ, ਜਿਸ ਤਰ੍ਹਾਂ ਕਿ ਆਪਣੇ ਬੱਕਰੀਆਂ ਨੂੰ ਖੰਘ, ਜ਼ੁਕਾਮ, ਬੁਖਾਰ ਇਹ ਚੀਜ਼ਾਂ ਹੁੰਦੀਆਂ, ਇਹਨਾਂ ਤੋਂ ਇੱਕ ਬੜਾ ਕਾਮਯਾਬ ਨੁਸਖਾ ਜਿਹੜਾ ਕਿ ਮੈਂ ਪਿਛਲੇ ਛੇ ਮਹੀਨੇ ਤੋਂ ਵਰਤ ਰਿਹਾ। ਇਹ ਨੁਸਖਾ ਡਾਕਟਰ ਤਾਰਬਾਸੀ ਜੀ ਨੇ ਦੱਸਿਆ ਸੀ, ਸਿਆਲ ਤੋਂ ਪਹਿਲਾਂ ਦੇ ਵਰਤ ਰਹੇ ਹਾਂ ਅਤੇ ਇਹ ਕੱਲ੍ਹ ਮੈਂ ਬਣਾ ਕੇ ਤਿਆਰ ਕੀਤਾ ਜੀ। ਆਹ ਦੇਖੋ ਜੀ, ਇਹ ਨੁਸਖਾ ਹੈ। ਇਹਦੇ ਵਿੱਚ ਮੈਂ ਤਾਂ ਪੰਜ ਕਿੱਲੋ ਤੇਲ ਦਾ ਬਣਾਇਆ ਜੀ, ਪਰ ਤੁਸੀਂ ਆਪਣੀ ਸਮਰੱਥਾ ਅਨੁਸਾਰ, ਆਪਣੀ ਮਰਜ਼ੀ ਅਨੁਸਾਰ ਬਣਾ ਸਕਦੇ ਜੇ। ਇਹਦੇ ਵਿੱਚ ਜਿਹੜੇ ਹਿਸਾਬ ਨਾਲ ਫਾਰਮੂਲਾ ਦੱਸਿਆ ਗਿਆ ਜੀ, ਇਹਦੇ ਵਿੱਚ ਡੇਢ ਕਿੱਲੋ ਤੇ ਲੈਣਾ ਜੀ ਤੇਲ, ਸਰ੍ਹੋਂ ਦਾ ਹੋਵੇ ਜਾਂ ਤੋਰੀਏ ਦਾ ਹੋਵੇ, ਕੋਈ ਵੀ ਹੋਵੇ। ਡੇਢ ਕਿੱਲੋ ਤੇਲ ਲੈ ਕੇ ਉਹਦੇ ਵਿੱਚ ਸੱਠ ਗ੍ਰਾਮ ਲਸਣ ਪਾਉਣਾ ਜੀ। ਸੱਠ ਗ੍ਰਾਮ ਲਸਣ ਪਾ ਕੇ ਅਤੇ ਤੀਹ ਗ੍ਰਾਮ ਪਾਉਣੀ ਹੈ ਜੀ ਇਹ 'ਚ ਕਲੌਂਜੀ। ਤੀਹ ਗ੍ਰਾਮ ਹੀ ਇਹਦੇ ਵਿੱਚ ਪਾਉਣਾ ਜੀ ਮੇਥੀ ਦਾਣਾ ਅਤੇ ਤੀਹ ਗ੍ਰਾਮ ਹੀ ਇਹਦੇ ਵਿੱਚ ਪਾਉਣੀ ਹੈ ਜੀ ਜਵੈਣ। ਇਹ ਕੰਪੋਜੀਸ਼ਨ ਫਿਰ ਸੁਣ ਲਿਓ ਜੀ। ਡੇਢ ਕਿੱਲੋ ਪਾਉਣਾ ਤੇਲ, ਸੱਠ ਗ੍ਰਾਮ ਪਾਉਣਾ ਲਸਣ, ਤੀਹ ਗ੍ਰਾਮ ਪਾਉਣੀ ਕਲੌਂਜੀ, ਤੀਹ ਗ੍ਰਾਮ ਮੇਥੀ ਦਾਣਾ ਅਤੇ ਤੀਹ ਗ੍ਰਾਮ ਪਾਉਣੀ ਜਵੈਣ। ਇਹਨੂੰ ਰੱਖ ਕੇ ਜੀ ਤੇਲ ਨੂੰ ਗਰਮ ਕਰਕੇ ਅਤੇ ਥੋੜ੍ਹੀ ਅੱਗ 'ਤੇ, ਘੱਟ ਅੱਗ 'ਤੇ ਇਹਨੂੰ ਜਿੰਨਾ ਚਿਰ ਤੱਕ ਇਹ ਜਿਹੜੇ ਲਸਣ ਆ ਇਹਦੀਆਂ ਤੁਰੀਆਂ ਭੂਰੀਆਂ ਨਹੀਂ ਹੋ ਜਾਂਦੀਆਂ, ਜਿਸ ਤਰ੍ਹਾਂ ਇਹ ਨੇ ਜੀ। ਇਹਦੇ ਵਿੱਚ ਜਿਹੜੀ ਚਿੱਟੀ ਲਸਣ ਦੀ ਤੁਰੀ ਆ ਉਹਦੇ ਉੱਤੇ ਛਿੱਲ ਆ, ਇਸ ਕਰਕੇ ਚਿੱਟੀ ਲੱਗਦੀ ਆ। ਬਾਕੀ ਆਹ ਵੇਖੋ, ਨਾ ਤਾਂ ਸੜੀਆਂ ਹੀ ਆ ਅਤੇ ਨਾ ਇਹ ਕੱਚੀਆਂ ਹੀ ਆ। ਇਸ ਤਰ੍ਹਾਂ ਕਰਕੇ ਮਤਲਬ ਬਿਲਕੁਲ ਸਾੜਨੀਆਂ ਨਹੀਂ ਆ, ਇਹ ਗੂੜ੍ਹੀਆਂ ਭੂਰੀਆਂ ਹੀ ਜਦੋਂ ਹੋ ਜਾਂਦੀਆਂ ਉਦੋਂ ਤੇਲ ਲਾਹ ਲਓ, ਤੇਲ ਲਾਹ ਕੇ ਠੰਡਾ ਕਰ ਲਓ। ਆਪਦੇ ਸਾਰੇ ਬੱਕਰੇ ਬੱਕਰੀਆਂ ਜਾਨਵਰਾਂ ਨੂੰ ਦਸ ਦਸ ਐਮ ਐਲ ਹਫ਼ਤੇ ਵਿੱਚ ਦੋ ਵਾਰੀ ਦੇਣਾ ਜੀ।
ਤੇ ਦੇਣ ਦਾ ਟਾਈਮ ਇਹ ਆ ਵੀ ਰਾਤ ਨੂੰ ਪੱਠਾ ਦੱਥਾ ਪਾ ਕੇ ਤੇ ਪੱਠੇ ਖਾਣ ਤੋਂ ਅੱਧਾ ਘੰਟਾ ਬਾਅਦ ਵਿੱਚ ਡੰਗਰਾਂ ਦੀਆਂ ਖੁਰਲੀਆਂ ਖਾਲੀ ਕਰ ਦੇਣੀਆਂ ਜੀ ਬਿਲਕੁਲ, ਜਿਹੜਾ ਉਹਨਾਂ ਅੱਗੇ ਨਾ ਪਾਣੀ ਰਵੇ ਤੇ ਨਾ ਹੀ ਕੋਈ ਪੱਠਾ ਰਵੇ। ਤੇ ਦਸ ਐਮ ਐਲ ਹਰ ਪਸ਼ੂ ਨੂੰ ਇਹ ਹਫ਼ਤੇ ਵਿੱਚ ਦੋ ਵਾਰੀ ਦੇ ਦਿਓ। ਕਦੀ ਵੀ ਕੋਈ ਖੰਘ, ਜ਼ੁਕਾਮ, ਬੁਖਾਰ ਇਹ ਤੁਹਾਡੇ ਪਸ਼ੂ ਦੇ ਲਾਗੇ ਨਹੀਂ ਆਊਗਾ। ਇਹ ਦੇਖ ਲਓ ਦੋਸਤੋ, ਮੈਂ ਪੰਜ ਕਿਲੋ ਬਣਾਇਆ ਆ, ਮੈਂ ਹੁਣ ਕੈਨੀ ਭਰ ਰਿਹਾ ਇੱਧਰ। ਇਹਨੂੰ ਛਾਣ ਕੇ ਤੇ ਇਸ ਤਰ੍ਹਾਂ ਕਰਕੇ ਇਹਨੂੰ ਛਾਣ ਕੇ ਤੇ ਇਹਦੀ ਕੈਨੀ ਭਰ ਕੇ ਰੱਖ ਲਈ ਆ, ਰੱਖ ਲੈਣੀ ਹੁਣ। ਔਰ ਦਸ ਐਮ ਐਲ ਤੇਲ ਇੱਕ ਪਸ਼ੂ ਨੂੰ ਹਫ਼ਤੇ ਵਿੱਚ ਦੋ ਵਾਰੀ ਦੇਣਾ ਤੇ ਕਿਸੇ ਵੀ ਪਸ਼ੂ ਨੂੰ ਖੰਘ, ਜ਼ੁਕਾਮ, ਬੁਖਾਰ ਇਹਦੀ ਸ਼ਿਕਾਇਤ ਨਹੀਂ ਆਊਗੀ। ਇਹ ਪਿਛਲੇ ਸਿਆਲ ਤੋਂ ਪਹਿਲਾਂ ਦਾ ਪਰਖਿਆ ਹੋਇਆ ਨੁਸਖਾ ਜੀ, ਤੇ ਇਹ ਤੁਸੀਂ ਵੀ ਅਜ਼ਮਾ ਕੇ ਦੇਖੋ। ਤੇ ਜੇ ਵੀਡੀਓ ਚੰਗੀ ਲੱਗੇ ਤੇ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਾਂ ਵਿੱਚ ਦੱਸਿਓ ਵੀ ਕਿਹੜੇ ਕਿਹੜੇ ਵੀਰਾਂ ਨੇ ਤੇਲ ਦਿੱਤਾ ਤੇ ਕਿਹਨਾਂ ਨੂੰ ਇਹ ਫਾਇਦਾ ਹੋਇਆ। ਇਹ ਡਾਕਟਰ ਅਵਤਾਰ ਬਾਸੀ ਜੀ ਦਾ ਨੁਸਖਾ ਸੀ ਤੇ ਮੈਂ ਪਿਛਲੇ ਸਿਆਲ ਤੋਂ ਪਹਿਲਾਂ ਦਾ ਵਰਤਣ ਡਿਆ ਜੀ, ਬਹੁਤ ਕਾਮਯਾਬ ਨੁਸਖਾ। ਤੇ ਇਹ ਵਰਤੋਂ ਕਰੋ ਜਾਂ ਤਾਂ ਜੋ ਤੁਹਾਡੇ ਆਪਣੇ ਸਾਰਿਆਂ ਦੇ ਪਸ਼ੂ ਤੰਦਰੁਸਤ ਰਹਿਣ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।